ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰਿਓ, ਲੋਹੀ ਚ ਝੋਟੀਆਂ ਆ ਗਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਜਿੰਨੇ ਵੀਰ Kuljinder Dairy Farm ਵੇਖਣ ਦੇ ਸਾਰਿਆਂ ਦਾ ਸਤਿ ਸ਼੍ਰੀ ਅਕਾਲ ਜੀ, ਦਿਲੋਂ ਧੰਨਵਾਦ।
ਧੰਨਵਾਦ ਵੀਰੇ। ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ।
ਨਾਮ ਮੇਰਾ ਭਾਜੀ ਜੀਵਨਪ੍ਰੀਤ ਸਿੰਘ ਜੀ।
ਹਾਂਜੀ, ਪਿੰਡ ਦੱਸ ਦਿਓ।
ਪਿੰਡ ਲੋਹਾਰਕਾ ਕਲਾਂ ਜੀ।
ਲੋਹਾਰਕਾ ਕਲਾਂ।
ਹਾਂਜੀ, ਤਹਿਸੀਲ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ ਜੀ।
ਠੀਕ ਹੈ ਵੀਰ ਜੀ।
ਹਾਂਜੀ, ਨੇੜੇ ਸਾਨੂੰ ਏਅਰਪੋਰਟ 5-6 ਕਿਲੋਮੀਟਰ ਪੈਂਦਾ ਜੇ, ਰਾਜਸਥਾਨ ਲਾਗੇ ਜੀ।
ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਵੀਰੇ ਦੱਸ ਦਿਓ।
ਫੋਨ ਨੰਬਰ ਜੇ 98146 79336।
ਹਾਂਜੀ। ਠੀਕ ਹੈ ਜੀ।
ਦੂਜਾ ਨੰਬਰ ਜੇ 97810 74486।
ਠੀਕ ਹੈ ਜੀ। ਤੇ ਆਪਣੇ ਕੋਲ ਝੋਟੀਆਂ ਚੰਗੀਆਂ ਆ ਗਈਆਂ ਵੀਰੇ?
ਝੋਟੀਆਂ ਭਾਜੀ ਬਿਲਕੁਲ ਇੱਕ ਨੰਬਰ ਜੇ। ਵੇਖੋ ਭਾਜੀ, ਜੇ ਦੂਜਾ ਸੂਆ ਝੋਟੀ ਜੇ।
ਠੀਕ ਹੈ ਜੀ।
ਭਾਜੀ ਵੇਖੋ, ਸਿੰਗ ਸੁੰਗ ਦੀ ਕੁਆਲਿਟੀ ਵਿਖਾ ਦਿਓ। ਆ ਜਮਾਂਦਰੂ ਥੋੜਾ ਕਿ ਨਾ ਇਹਦੇ ਢਾਲਾ ਜੇ ਸਿੰਗ। ਬਾਕੀ ਦੂਜਾ ਸਿੰਗ ਦੀ ਕੁਆਲਿਟੀ ਵਿਖਾ ਦਿਓ ਇੱਕ ਵਾਰੀ ਭਾਜੀ।
ਠੀਕ ਹੈ ਜੀ।
ਐ ਵੇਖੋ ਭਾਜੀ, ਕਾਗਜ਼ ਵਰਗੀ ਚਮੜੀ ਜੀ ਝੋਟੀ ਦੀ।
ਬਿਲਕੁਲ ਬਿਲਕੁਲ। ਸੂਆ ਕਿਵੇਂ ਆ ਵੀਰੇ, ਪਹਿਲਾ?
ਸੂਆ ਭਾਜੀ ਕਹਿਣ ਨੂੰ ਪਹਿਲਾਂ ਵੀ ਚੱਲਦਾ, ਪਰ ਸੂਆ ਭਾਜੀ ਦੂਜਾ ਸੂਆ ਜੇ।
ਇਹ ਦੂਜਾ ਸੂਆ ਝੋਟੀ ਆ।
ਹਾਂਜੀ ਹਾਂਜੀ, ਝੂਠ ਨਹੀਂ ਮਾਰ ਕੇ ਭਾਜੀ ਦੇਣੀ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ।
ਬਾਕੀ ਭਾਜੀ ਵਿਖਾ ਦਿਓ, ਐ ਕਾਗਜ਼ ਵਰਗੀ ਚਮੜੀ ਜੇ।
ਠੀਕ ਹੈ ਵੀਰੇ, ਬੱਚਾ ਕੀ ਆ ਗਿਆ ਇਹਦਾ?
ਬੱਚਾ ਦਾ ਮਗਰ ਭਾਜੀ ਨੀਲੀ ਰਾਵੀ ਦੀ ਕੱਟੀ ਜੇ।
ਕੱਟੀ ਆ ਗਈ ਨੀਲੀ ਰਾਵੀ ਚ।
ਹਾਂਜੀ, ਵੇਖੋ ਭਾਜੀ, ਅਜੇ 25 ਕੁ ਦਿਨਾਂ ਦਾ ਸੂਆ ਜੀ।
ਠੀਕ ਹੈ ਜੀ। ਠੀਕ ਹੈ ਵੀਰੇ, 5 ਦਿਨਾਂ ਦਾ ਸੂਆ ਹਨਾ, ਕੋਈ ਮਹੀਨਾ ਮੰਨ ਕੇ ਚੱਲੇ ਵੀਰ।
ਹਾਂਜੀ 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 ਹਾਂਜੀ, ਪੰਜੀ ਕੋਈ ਮਹੀਨਾ ਮਾੜਾ ਮਹੀਨੇ ਤੋਂ ਅੰਦਰ ਹੀ ਹੋਊਗੀ ਭਾਜੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ, ਸੱਚਾਈ ਤੇ ਕੰਮ ਕਰਨਾ ਭਾਜੀ।
ਤੇ ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਜੀ।
ਹਾਂਜੀ
ਤੇ ਖੋਲੋ ਵੀਰੇ, ਤੋਰਾ ਵਿਖਾਈਏ, ਖੋਲੋ। ਵੇਖੋ ਵੀਰੇ, ਉਹ ਚੰਗੀ ਝੋਟੀ ਆ ਗਈ ਆ, ਸਿੰਗ ਦੀ ਕੁਆਲਿਟੀ ਵੀ ਸ਼ਾਨਦਾਰ ਆ, ਮਗਰ ਵੀ ਇਹਦੇ ਕੱਟੀ ਆ ਗਈ ਆ ਨੀਲੀ ਰਾਵੀ ਦੀ।
ਹਾਂਜੀ
ਬਾਕੀ ਵੀਰੇ ਉਹ ਕੱਦ ਕਾਠ ਵੀ ਬਹੁਤ ਸ਼ਾਨਦਾਰ ਆ ਝੋਟੀ ਦਾ। ਲੇਵਾ ਲੂਆ ਚੈੱਕ ਕਰ ਲਓ, ਕਿਆ ਬਾਤਾਂ ਨੇ। ਲੇਵਾ ਲੂਆ ਬਹੁਤ ਸ਼ਾਨਦਾਰ ਆ, ਬਿੰਦੀਆਂ ਵਾਲਾ ਚੱਡਾ ਆ ਗਿਆ ਵੀਰੇ, ਸਿੰਗਲ ਹੱਡੀ ਆ ਗਈ ਆ, ਕੱਦ ਕਾਠ ਵਾਲੀ ਝੋਟੀ ਆ।
ਭਾਜੀ, ਬੰਦਿਆਂ ਝੋਟੀ ਉਧਰੋਂ ਲਿਆਂਦੀ ਪਰ ਅਸੀਂ ਇੱਧਰੋਂ ਲਈ ਜੇ।
ਠੀਕ ਹੈ ਵੀਰ ਜੀ।
ਹਾਂਜੀ ਹਾਂਜੀ, ਇੱਕ ਸਿੰਗ ਇਹਦਾ ਜਮਾਂਦਰੂ ਥੋੜਾ ਢਾਲਾ ਤੇ ਇੱਕ ਕੁੰਡਾ ਜੇ।
ਕੁੰਡਾ ਆ ਗਿਆ, ਠੀਕ ਹੈ ਜੀ, ਠੀਕ।
ਹਾਂਜੀ ਭਾਜੀ, ਕਾਗਜ਼ ਵਰਗੀ ਚਮੜੀ ਜੀ, ਵੇਖੋ ਭਾਜੀ।
ਬਿਲਕੁਲ ਵੀਰੇ, ਬਿਲਕੁਲ।
ਮੋੜ ਲਿਆ ਭਾਜੀ, ਵੇਖੋ ਭਾਜੀ, ਸਿੰਗ ਵਿਖਾ ਦਿਓ ਭਾਜੀ, ਕੁੰਡਾ ਕੁੰਡਾ
ਘੁਮਾ ਲਓ ਜੀ, ਘੁਮਾ ਲਓ, ਮੋੜ ਲਓ। ਬਿਲਕੁਲ ਵੀਰੇ, ਬਿਲਕੁਲ। ਵੇਖੋ ਵੀਰਿਓ, ਚੰਗੀ ਝੋਟੀ ਆ, ਫੇਸ ਕੁਆਲਿਟੀ ਵੀ ਸ਼ਾਨਦਾਰ ਆ, ਲੇਵਾ ਲੂਆ ਸ਼ਾਨਦਾਰ ਆ ਜੀ।
ਵਿਖਾ ਦਿਓ ਭਾਜੀ। ਲੇਵਾ
ਠੀਕ ਹੈ,
ਐ ਕਾਗਜ਼ ਵਰਗੀ ਚਮੜੀ ਭਾਜੀ, ਜਾਮ ਨੂੰ ਜੈਡ ਬਲੈਕ ਕੱਟੀ
ਬਿਲਕੁਲ ਬਿਲਕੁਲ, ਠੀਕ ਆ ਜੀ।
ਅੰਦੋ ਭਾਜੀ।
ਠੀਕ ਆ ਜੀ, ਕੱਟੀ ਆ ਗਈ ਮਗਰ ਹਨਾ ਜੀ?
ਹਾਂਜੀ, ਕੱਟੀ ਜੀ ਨੀਲੀ ਰਾਵੀ ਜੀ ਭਾਜੀ।
ਠੀਕ ਆ ਜੀ। ਤੇ ਸੀਲ ਸਲੱਗ ਪੂਰੀ ਵੀਰੇ ਝੋਟੀ?
ਵਿਖਾ ਦਿਓ ਭਾਜੀ, ਲੱਡ ਲੁੱਡ ਵਿਖਾ ਦਿਓ। ਸੀਲ ਸਲੱਗ ਭਾਜੀ, ਜਿੱਥੇ ਖਲੋ ਜੂਗੀ ਪੈਰ ਨਾ ਪੁੱਟੂਗੀ ਝੋਟੀ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ, ਬਿਲਕੁਲ ਬਰਫ ਵਰਗੀ ਠੰਡੀ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਜੇ ਕਹਿੰਦੇ ਧਾਰਾ ਮਿਲਾ ਦਿੰਨੇ ਭਾਜੀ।
ਠੰਡੀ ਸੀਲ ਆ ਗਈ। ਧਾਰਾਂ ਮਾਰਨੀ ਆ ਤੇ ਲਾ ਲਓ ਬੱਚਾ, ਵਿਖਾ ਦਿਓ।
ਹਾਂਜੀ ਮਿਲਾ।
ਕਈ ਵੀਰ ਦੂਰੋਂ ਫੋਨ ਕਰਦੇ ਆ, ਫਿਰ ਉਹ ਵੀਰੇ ਪਤਾ ਚੱਲ ਜਾਂਦਾ ਹਨਾ ਜੀ।
ਹਾਂਜੀ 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 ਹਾਂਜੀ
ਠੀਕ ਹੈ ਵੀਰੇ। ਵੇਖੋ ਵੀਰ ਜੀ, ਚੰਗੀ ਝੋਟੀ ਆ, ਮਗਰ ਵੀ ਕੱਟੀ ਆ ਗਈ ਆ। ਮਹੀਨੇ ਦਾ ਸੂਆ ਲਾ ਲਓ ਤੁਸੀਂ ਹਨਾ ਜੀ, ਮਹੀਨੇ ਦਾ ਲਾ ਲਓ, ਉੱਪਰ ਲਾ ਲਓ, ਘੱਟ ਲਾ ਲਓ, ਉਹ ਤੁਹਾਡੇ ਸਾਹਮਣੇ ਆ ਹਨਾ ਜੀ।
ਹਾਂਜੀ ਹਾਂਜੀ ਭਾਜੀ, ਮਹੀਨੇ ਤੋਂ ਅੰਦਰ ਹੀ ਆ ਭਾਜੀ, ਮਹੀਨੇ ਤੋਂ ਅੰਦਰ ਹੀ ਆ ਭਾਜੀ।
ਠੀਕ ਹੈ ਜੀ।
ਹਾਂਜੀ, ਵੇਖੋ ਭਾਜੀ, ਪਸਮਾਨ ਲੱਗਦਾ ਕੱਟੀ, ਥਣ ਵੇਖੋ ਕੱਢਦੀ ਨੋਕ ਵਾਲਾ।
ਹਾਂ, ਠੀਕ ਹੈ ਜੀ।
ਹਾਂਜੀ ਭਾਈ ਵੀ ਜੀ, ਸਵੇਰੇ ਚੋਈਆਂ ਜੀ, 5:30 ਦੀ ਚਵਾਈ ਹੋਈ ਜੀ।
5.5 ਦੀ ਹੋਈ ਹੈ। ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਹਾਂਜੀ
ਤੇ ਫੜ ਲੈ, ਫੜ ਲੈ, ਮਾਰ ਧਾਰਾਂ ਮਾਰ, ਕੱਟੀ ਫੜ ਲਾ।
ਭਾਜੀ ਵੇਖੋ ਪਸਮਾ ਇਹਦਾ ਭਾਜੀ ਝੋਟੀ ਨੂੰ।
ਆ ਗਈ ਵੀਰੇ, ਆ ਗਈ।
ਆ ਜਲੀ ਖਾ
ਠੀਕ, ਆ ਗਈ ਵੀਰੇ, ਬੰਦ।
ਆ ਗਈ ਵੀਰ ਜੀ। ਵੇਖੋ ਭਾਜੀ ਥਣ ਵੇਖੋ ਕੱਢਿਆ ਕੱਟੀ ਨੇ ਕਿੰਨੇ ਕੱਢ ਲਏ ਜੀ ਭਾਜੀ। ਨੋਕ ਵਾਲਾ ਥਣ ਆ ਗਿਆ ਜੀ ਭਾਜੀ। ਵਿਖਾ ਦਿਓ ਆਰਡਰ ਉੱਡਰ ਦੀ ਕੁਆਲਿਟੀ ਜੀ।
ਵੇਖੋ ਵੀਰੇ, ਚੰਗਾ ਝੋਟੀ ਨੇ ਥਣ ਕੱਢਿਆ ਜੀ, ਨੋਕ ਵਾਲਾ ਥਣ ਆ ਗਿਆ ਹਨਾ।
ਹਾਂਜੀ, ਵਿਖਾ ਦਿਓ ਭਾਜੀ ਮਾੜੀ।
ਮਾਰ ਦੋ ਧਾਰਾਂ ਵੀਰੇ, ਮਾਰ ਦੋ।
ਭਾਜੀ ਆਰਡਰ ਉੱਡਰ ਵੇਖੋ ਭਾਜੀ।
ਬਿਲਕੁਲ ਬਿਲਕੁਲ, ਮਾਰ ਦੋ ਧਾਰਾਂ। ਕਿਆ ਬਾਤ ਆ ਜੀ। ਵੇਖੋ ਵੀਰੇ, ਚਵਾ ਤਾਂ ਇੱਕ ਨੰਬਰ ਲੱਗਿਆ ਝੋਟੀ ਨੂੰ। ਅਗਲੇ ਥਣਾਂ ਦੀਆਂ ਮਾਰ ਦੋ ਵੀਰੇ।
ਚਵਾ ਦੇ ਨਹੀਂ ਭਾਜੀ ਮਾੜੀ ਹੋਊ ਕੱਟੀ, ਚਵਾ ਦੇ ਜਮਾ ਭਾਜੀ ਰੂੰ ਵਰਗਾ ਪੋਲਾ ਜੇ, ਫਿਰ ਗਵਾਂਢੀ ਠਾ ਦੂ ਚਵਾ ਏਡਾ ਚੰਗਾ ਜੀ।
ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ। ਬਹੁਤ ਚੰਗਾ ਚਵਾ ਲੱਗਿਆ ਵੀਰੇ, ਰੂੰ ਵਰਗਾ ਲੱਗ ਗਿਆ ਹਨਾ।
ਫੇਰ ਤੋਰ ਕੇ ਵਿਖਾ ਦੀ ਭਾਜੀ।
ਵਿਖਾਓ ਵਿਖਾਓ, ਤੋਰੋ। ਵੇਖੋ ਵੀਰੇ, ਚੰਗੀ ਝੋਟੀ ਆ, ਚਵਾ ਚੂ ਵੀ ਇੱਕ ਨੰਬਰ ਲੱਗਿਆ ਜੀ। ਕੱਦ ਕਾਠ ਵੀ ਵੀਰੇ ਵੱਡੇ ਕੱਦਾਂ 'ਚ ਆ ਗਈ ਆ, ਸਿੰਗਲ ਹੱਡੀ ਆ।
ਵੇਖੋ ਭਾਜੀ ਝੋਟੀ ਨੂੰ ਥਣ ਕੱਢਿਆ ਪਸਮਾਨ ਦਾ।
ਠੀਕ,
ਵੇਖੋ ਭਾਜੀ ਨੋਕ ਵਾਲਾ ਥਣ ਜੀ। ਮੋੜ ਲਿਆ ਭਾਜੀ, ਮਾਰੋ।
ਘੁਮਾ ਦਿਓ।
ਆ ਲਓ ਭਾਜੀ।
ਠੀਕ ਹੈ ਜੀ। ਹਾਂਜੀ ਵੀਰ ਜੀ, ਝੋਟੀ ਦਾ ਮੁੱਲ ਕੀ ਕਰ ਲੈਣਾ?
ਭਾਜੀ ਦੁੱਧ ਤੇ ਇਹਦਾ ਹੈਗਾ ਜੇ ਉਤਰਾਂ ਅਸੀਂ ਚੋ ਕੇ ਲਿਆਂਦੀ ਸੀ 11 ਲੀਟਰ।
ਹਾਂਜੀ,
ਸਾਡੇ ਕੋਲ ਥੋੜਾ ਜਿਹਾ ਕਿ ਘਾਬਰ ਘੁਬਰ ਕੇ ਦਿਲ ਨਹੀਂ ਲਾਇਆ, ਤੇ ਹੁਣ ਜਿਹੜਾ ਦੁੱਧ ਚੋ ਦੇਣਾ 8 ਤੋਂ ਬਾਹਰ ਹੋਊਗਾ ਜੀ, ਝੱਗ ਝੁੱਗ ਪਾ ਕੇ 8 ਤੋਂ ਬਾਹਰ ਹੋਊਗੀ, 9 ਕਿਲੋ ਮੰਨ ਕੇ ਕੋਈ ਸੌਦਾ ਕਰ ਲੇ।
ਠੀਕ ਹੈ ਜੀ। ਅੱਛਾ ਅੱਛਾ, ਅੱਠਾਂ ਤੋਂ ਬਾਹਰ ਆ। ਠੀਕ ਹੈ ਜੀ।
ਹਾਂਜੀ, ਬਾਕੀ ਗਰੰਟੀ ਵਾਲਾ।
ਹੁਣ ਅੱਠਾਂ ਤੋਂ ਬਾਹਰ ਆ ਵੀਰੇ ਦੁੱਧ?
ਹਾਂਜੀ, 8 ਤੋਂ ਬਾਹਰ 9 ਕਿਲੋ ਮੰਨ ਕੇ ਕੋਈ ਕਰ ਚੱਲੇ। ਬਾਕੀ ਭਾਜੀ ਪੱਠੇ ਪੁੱਠੇ ਉਦਾਂ ਦੇ ਜੇ ਵੇਖ ਲਓ, ਸੁੱਕੀ ਤੂੜੀ ਤੇ ਚੋਕਰ ਚੱਲਣ ਡਿਆ ਜੀ।
ਠੀਕ ਹੈ ਜੀ, ਬਿਲਕੁਲ, ਤੂੜੀ ਕਰਕੇ ਥੋੜਾ ਹਨਾ ਜੀ।
ਪੱਠੇ ਪੁੱਠੇ ਕਰਕੇ ਦੁੱਧ ਮੈਂ 11-12 ਲੀਟਰ ਵੀ ਕਰ ਜੂਗੀ ਜੀ, ਚੰਗੇ ਘਰ ਚੱਲ ਗਈ।
ਠੀਕ ਹੈ ਵੀਰੇ, ਬਿਲਕੁਲ ਵੀਰੇ, 10 ਕਿਲੋ ਦੁੱਧ ਵੀ ਦੇਵੇ ਬਹੁਤ ਹੁੰਦਾ ਹਨਾ ਜੀ।
ਬਹੁਤ ਹੁੰਦਾ ਭਾਜੀ, 10 ਕਿਲੋ ਦੁੱਧ ਬਹੁਤ ਹੁੰਦਾ ਜੀ।
ਠੀਕ ਹੈ ਜੀ। ਹੁਣ ਯਾਨੀ ਕਿ 9 8 ਕਿਲੋ ਹੋਊਗਾ, 9 ਮੌਜੂਦ ਹਨਾ ਜੀ।
ਹਾਂਜੀ, ਪਰ 9 ਦੀ 9 ਮਨਜ਼ੂਰ ਕਰਕੇ 8 ਕਿਲੋ ਬਰਫ ਵਰਗਾ ਠੰਡਾ ਦੁੱਧ ਜੇ, ਪਾਣੀ ਵਰਗਾ, 8 ਤੋਂ ਬਾਹਰ ਹੀ ਹੋਊਗਾ ਭਾਵੇਂ ਗਰੰਟੀ।
ਠੀਕ ਹੈ ਵੀਰੇ। ਤੇ ਵੀਰ ਜੀ ਮੁੱਲ ਕੀ ਕਰ ਲੈਣਾ ਝੋਟੀ ਦਾ?
ਮੁੱਲ ਭਾਜੀ ਕਰਨ ਨੂੰ ਦਿਓ ਜੀ ਝੋਟੀ ਦਾ, ਲੋਕੀ ਲੱਖ ਲੱਖ ਵੀ ਕਰੀ ਜਾਂਦੇ, 90 90 ਵੀ, ਪਰ ਆਪਣੀ ਪਹਿਲੀ ਵੀਡੀਓ ਭਰਾਵਾਂ ਦਾ ਮਾਨਤਾ ਨਹੀਂ ਕਰਨਾ ਜੀ।
ਹਾਂਜੀ, ਜਾਇਜ਼ ਹੀ ਜਾਣ ਦਿਓ।
ਜੈ ਜੀ ਭਾਜੀ ਕਰ ਦੇਣਾ ਬਿਲਕੁਲ।
ਹਾਂਜੀ,
ਦੇ ਦਈਏ ਭਾਜੀ 85 ਦੀ।
85 ਦੀ ਇਹ ਹੋਰ ਜਾਇਜ਼ ਜਾਣ ਦਿਓ ਵੀਰੇ, ਝੋਟੀ ਚਲੋ ਚੰਗੀ ਆ, ਰੇਟ ਜਾਇਜ਼ ਜਾਇਜ਼ ਜਾਣ ਦਿਓ।
ਹਾਂਜੀ, ਕਰਾ ਲਓ ਜਿੰਨੀ ਕਰਾ ਲਓ ਭਾਜੀ, ਪਹਿਲੀ ਵੀਡੀਓ ਜੋ ਕਰਾਉਣਾ ਕਰਾ ਲਓ।
ਇਹ 80,000 ਦੀ ਜਾਂਦੇ ਵੀਰੇ।
ਹੋਰ ਕਰਾ ਲਓ ਭਾਜੀ, ਕਰਾਉਣਾ ਯਾਰ।
ਹੋਰ ਜਾਂਦੀ ਹੈ?
ਹਾਂਜੀ
ਇਹ ਦੋ ਹੀ ਛੱਡ ਦਿਓ 80 ਚੋਂ, ਬਾਕੀ ਆਪ ਕਰ ਦਿਓ ਵੀਰੇ।
ਭਾਜੀ, ਹਾਂ ਨਾ ਝੋਟੀ 76,000 ਦੀ ਝੋਟੀ ਦੇ ਦਾਂ, ਕੋਈ ਦਊ ਨਾ ਭਾਜੀ।
76,000 ਦੀ।
76,000 ਦੀ ਹੋਰ ਵੀ ਮਾਨਤਾਨ ਕਰ ਦਾਂਗੇ ਵੀਰ ਦਾ, ਕੋਈ ਦੂਰੋਂ ਫੋਨ ਲਾਊ ਤੇ।
ਠੀਕ ਹੈ ਵੀਰੇ।
ਹਾਂਜੀ ਹਾਂਜੀ ਭਾਜੀ, ਕੋਈ ਦਊ ਝੋਟੀ ਲੱਖ ਤੋਂ ਬਾਹਰ ਹੈ, ਹੁਣ ਝੋਟੀ ਦੁੱਧ ਦੱਧ ਤੇ ਆ ਜੇ ਤੇ। ਪਰ ਭਾਜੀ ਪਹਿਲੀ ਵੀਡੀਓ ਮਾਨਤਾਨ ਨਹੀਂ ਕਰਨਾ ਭੈਣਾਂ ਭਰਾਵਾਂ ਦਾ।
ਬਿਲਕੁਲ ਵੀਰੇ, ਬਿਲਕੁਲ। ਠੀਕ ਹੈ। ਵੇਖੋ ਵੀਰੇ, 76,000 ਦੀ ਵੀਰ ਕਹਿੰਦਾ ਝੋਟੀ ਦੇ ਦਾਂਗੇ।
ਹਾਂਜੀ ਹਾਂਜੀ, ਹੋਰ ਮਾਨਤਾਨ ਕਰ ਦਾਂਗੇ।
ਚੰਗੀ ਝੋਟੀ ਆ ਗਈ ਆ ਵੀਰਿਓ, ਕੱਟੀ ਮਗਰ ਆ ਗਈ ਆ।
ਸਿੰਘ ਸੁੰਗ ਦੀ ਕੁਆਲਿਟੀ ਵਿਖਾ ਦਿਓ।
ਬਾਕੀ ਕੋਈ ਵੀਰ ਵੀਰੇ ਦੂਰੋਂ ਫੋਨ ਕਰਨੇ, ਮਾਨਤਾਨ ਖੁੱਲਾ ਕਰ ਦਿਓ।
ਕਰ ਦਾਂਗੇ ਭਾਜੀ, ਕੋਈ ਨਹੀਂ, ਫੋਨ ਲਾ ਲੇ ਕੋਈ, ਕਰ ਦਾਂਗੇ ਭਾਜੀ।
ਠੀਕ ਹੈ, ਬਿਲਕੁਲ। ਵੇਖੋ ਵੀਰੇ, ਫੋਨ ਲਾ ਲਿਓ, ਮਾਨਤਾਨ ਹੋਰ ਹੋ ਜੂਗਾ 76,000 ਚੋਂ ਵੀ।
ਹਾਂਜੀ
ਚੰਗੀ ਝੋਟੀ ਆ ਵੀਰੇ, ਕੱਦ ਕਾਠ ਵਾਲੀ ਆ।
ਹਾਂਜੀ ਹਾਂਜੀ।
ਠੀਕ ਆ ਜੀ। ਹਾਂਜੀ ਵੀਰੇ, ਦੂਜੇ ਨੰਬਰ ਤੇ ਆ ਗਈ, ਇਹਦੇ ਬਾਰੇ ਦੱਸਿਓ।
ਇਹਦਾ ਭਾਜੀ ਸੂਆ ਢਾਈਆਂ ਕੁ ਮਹੀਨਿਆਂ ਦੀ ਸੂਈ ਜੇ, 2.5-3 ਮਹੀਨੇ ਦੀ ਸੂਈ ਜੇ।
2.5 ਮਹੀਨੇ ਦੀ ਸੂਈ ਆ। ਠੀਕ ਹੈ ਜੀ।
ਬੱਚਾ ਨਾ ਉਹਨਾਂ ਲਾਤੀ ਸੀ ਘਰਦਿਆਂ ਚਿਚੜ ਦੀ ਦਵਾਈ, ਤੇ ਬੱਚਾ ਥੋੜਾ ਕਮਲਾ ਗਿਆ, ਮਰ ਗਿਆ ਝੋਟੀ ਦਾ।
ਅੱਛਾ ਜੀ। ਠੀਕ ਹੈ ਜੀ।
ਝੋਟੀ ਅਸੀਂ ਉੱਥੋਂ ਚੋ ਕੇ ਤੇ ਲਿਆਂਦੀ 8 ਕਿਲੋ ਜੀ, ਤੇ ਇੱਥੇ ਆ ਕੇ ਝੋਟੀ ਸੀ ਜੀਜੂ ਨੇ ਲਾ 7 ਕਿਲੋ ਦੁੱਧ ਪੂਰਾ ਜੀ।
ਅੱਛਾ ਜੀ। 7 ਕਿਲੋ ਦੁੱਧ ਆ।
ਹਾਂਜੀ, 7 ਕਿਲੋ ਦੁੱਧ ਪੂਰਾ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਝੋਟੀ ਜੀਜਾ ਲਾ ਲੇ, ਝੋਟੀ ਫੇਰ ਉੱਥੇ ਚੜ ਜੂਗੀ ਜੇ ਜ਼ਿਆਦਾ ਸੂਆ ਨਹੀਂ, ਜੇ 3 ਕੁ ਮਹੀਨਿਆਂ ਦਾ ਸੂਆ ਜੇ।
ਤੇ ਠੀਕ, ਤੇ ਮਿਲਦੀ ਕਿਵੇਂ ਵੀਰੇ ਪਹਾੜੇ ਤੇ ਹੁਣ?
ਮਿਲਦੀ ਭਾਜੀ ਇਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਕਹੋ, ਮਾੜਾ ਪਹਾੜਾ ਸੁੱਟ ਕੇ ਥੱਲੇ ਬਹਿ ਜਾਓ ਭਾਜੀ, 1 ਮਿੰਟ ਤੋਂ ਪਹਿਲਾਂ ਪਸਮਾ ਸੁੱਟ ਦੇਗੀ ਕੱਟੀ।
ਅੱਛਾ, 1 ਮਿੰਟ ਤੋਂ ਪਹਿਲਾਂ ਪਸੰਦ ਦੀ।
ਹਾਂਜੀ ਹਾਂਜੀ, ਜੇ ਝੋਟੀ ਟੀਕਾ ਲੈ ਜੇ ਗਰੰਟੀ ਦੇ ਦਾਂਗੇ, ਜੂੜ ਤੋਂ ਬਗੈਰ ਚੋਲਾਂਗੇ ਭਾਜੀ, ਘਰ ਆ ਕੇ ਪੈਸੇ ਲਵਾ ਲਾ, ਗੱਡੀ ਚੋਂ ਲਾ ਕੇ ਚੋਲੇ ਫਿਰ ਪੈਸੇ ਦੇ ਦੇ ਕੋਈ।
ਠੀਕ ਹੈ। ਠੀਕ ਹੈ ਵੀਰੇ। ਠੀਕ ਹੈ, ਸੀਲ ਸਲੱਗ ਝੋਟੀ ਆ।
ਸੀਲ ਸਲੱਗ ਭਾਜੀ, ਜਿਸ ਤਰ੍ਹਾਂ ਮਰਜ਼ੀ ਵੇਖੋ। ਹੁਣ ਮੈਂ ਝੋਟੀ ਮਾੜਾ ਕੈਮਰੇ ਤੋਂ ਕਰ ਜੇ ਆ ਵੇਖੋ, ਵੇਖੋ ਸੀਲਿੰਗ ਭਾਜੀ ਵੇਖੋ, ਜੇ ਕਹਿੰਦੇ ਧਾਰਾ ਮਰਾ ਦਿੰਨੇ ਭਾਜੀ ਇਹਦੀਆਂ ਵੀ।
ਠੀਕ ਹੈ ਵੀਰੇ। ਬਿਲਕੁਲ ਵੀਰੇ, ਵੇਖੋ ਚਵਾ ਵੀ ਸ਼ਾਨਦਾਰ ਆ ਵੀਰੇ।
ਨਾੜਾ ਨੂੜਾ ਵਿਖਾ ਦਿਓ ਅੱਡਰ ਤੇ ਮਾੜੀਆਂ ਜੀ
ਮਾਰੋ ਮਾਰੋ, ਕਿਆ ਬਾਤਾਂ ਜੀ। ਚੈੱਕ ਕਰ ਲਓ ਵੀਰੇ, ਸੀਲ ਸਲਾਗਾ।
ਭਾਜੀ ਝੋਟੀਆਂ। ਉਹਨਾਂ ਦੇ ਵੀਰ ਜੀ ਬੜੀ ਮਹਿੰਗੀ ਲਿਆਂਦੀ, ਪਰ ਬੱਚੇ ਕਰਕੇ।
ਠੀਕ ਹੈ ਵੀਰੇ, ਠੀਕ ਹੈ।
ਨਾੜਾ ਨੂੜਾ ਵਿਖਾ ਦਿਓ ਅੱਡਰ ਤੇ, ਵੇਖੋ ਭਾਜੀ ਝੋਟੀ ਦੁੱਧ ਵਾਲੀ ਜੀ।
ਠੀਕ ਹੈ ਵੀਰੇ। ਚੰਗੀਆਂ ਨਿਸ਼ਾਨੀਆਂ ਵੀਰੇ ਦੁੱਧ ਵਾਲੀਆਂ ਇਹਦੀਆਂ।
ਹਾਂਜੀ ਹਾਂਜੀ
ਖੋਲੋ ਵੀਰ ਜੀ, ਤੋਰਾ ਵਿਖਾਈਏ। ਵੇਖੋ ਵੀਰੇ, ਚੰਗੀ ਝੋਟੀ ਆ, ਸੀਲ ਸਲਾਗਾ, ਪਹਾੜੇ ਤੇ ਵੀਰ ਕਹਿੰਦਾ ਮਿਲਦੀ ਆ।
ਹਾਂਜੀ ਹਾਂਜੀ, ਟੀਕਾ ਨਹੀਂ ਲਵਾਓ, ਗਰੰਟੀ ਦੇ ਦਾਂਗੇ।
ਠੀਕ ਹੈ ਵੀਰੇ।
ਹਾਂਜੀ ਹਾਂਜੀ, ਬਾਕੀ ਉਹਨਾਂ ਤੇ ਬੜੀ ਮਹਿੰਗੀ ਲਿਆਂਦੀ, ਬੱਚੇ ਮਨ ਕਰਕੇ ਥੋੜੀ ਕਸਾਰ ਜੀ ਲੱਗੀ।
ਅੱਛਾ, ਉਹਨਾਂ ਮਹਿੰਗੀ ਲਈ ਸੀ ਜ਼ਿਆਦਾ ਝੋਟੀ।
ਹਾਂਜੀ ਹਾਂਜੀ, ਉਹਨਾਂ ਦੇ ਝੋਟੀ 1.5 ਦੀ ਲਈ।
ਅੱਛਾ ਜੀ।
ਹਾਂਜੀ, ਝੋਟੀ ਉਧਰ ਦੀ ਜੇ, ਸਿੰਘ ਵਿਖਾ ਦਿਓ, ਚੈਂਪੀਅਨ ਲੱਗਾ ਜੀ, ਐ ਜਮਾ ਕਾਗਜ਼ ਵਰਗੀ, ਜੈਡ ਬਲੈਕ ਜਾਮ ਹੋ ਗਈ, ਲੋਹੀ ਝੋਟੀ ਆ ਗਈ ਜੀ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ। ਤੋਰ ਦਿਓ ਵੀਰੇ, ਤੋਰ ਦਿਓ, ਤੋਰ ਦਿਓ। ਵੇਖੋ ਵੀਰੇ, ਚੰਗੀ ਝੋਟੀ ਆ ਗਈ ਆ, ਬਾਕੀ ਲੋਹੀ ਝੋਟੀ ਆ।
ਸਿੰਘ ਦੀ ਕੁਆਲਿਟੀ ਵਿਖਾ ਦਿਓ ਭਾਜੀ।
ਚਵਾ ਚੂ ਸ਼ਾਨਦਾਰ ਆ, ਧਾਰ ਧੂਰ ਵੀਰ ਨੇ ਮਾਰੀ ਆ।
ਚਵਾ ਭਾਜੀ ਇੱਕ ਨੰਬਰ ਐ ਰੂ ਵਰਗਾ, ਘੁਮਾ ਦਿਓ ਭਾਜੀ।
ਘੁਮਾ ਦਿਓ ਵੀ, ਘੁਮਾ ਦਿਓ, ਘੁਮਾ ਦਿਓ।
ਸਿੰਘ ਦੀ ਕੁਆਲਿਟੀ ਵਿਖਾ ਦਿਓ ਭਾਜੀ, ਐ ਚੈਂਪੀਅਨ ਸਿੰਘ ਲੱਗਾ ਜੀ ਕੱਟੀ ਨੂੰ।
ਬਿਲਕੁਲ।
ਕੱਟੀ ਉਧਰ ਦੀ ਜੇ, ਉਹਨਾਂ ਬੰਦਿਆਂ ਬੜੇ ਪੈਸੇ ਖਰਚ ਕੇ ਲਿਆਂਦੀ, ਪਰ ਬੱਚੇ ਮਨ ਥੋੜਾ ਜਿਹਾ ਫਰਕ ਕਰਕੇ।
ਠੀਕ ਹੈ ਵੀਰੇ, ਠੀਕ ਹੈ।
ਵੇਖੋ ਭਾਜੀ ਝੋਟੀ ਦੁੱਧ ਸੱਤਾਂ ਤੋਂ ਬਾਹਰ ਕਰ ਜੂ, ਕੋਈ ਪੱਠਾ ਪੁੱਠਾ ਬਾਜੂ ਨਾ, ਸੱਤਾਂ ਤੋਂ ਬਾਹਰ ਚੱਲ ਜੂਗੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ,
ਵੇਖੋ ਭਾਜੀ ਝੋਟੀ ਜਮਾ ਕਾਗਜ਼ ਵਰਗੀ, ਐ ਲੋਹੀ ਝੋਟੀ ਜੀ, ਕੱਦ ਕਾਠ ਪੂਰਾ ਭਾਜੀ, ਕੋਈ ਛੋਟੀ ਮੰਨ ਕੇ ਨਾ।
ਠੀਕ ਠੀਕ ਹੈ। ਚੰਗੀ ਝੋਟੀ ਆ ਗਈ ਨਾ, ਸਿੰਗ ਦੀ ਕੁਆਲਿਟੀ ਵੀ ਸ਼ਾਨਦਾਰ ਆ ਗਈ ਆ, ਬਾਕੀ ਲੋਹੀ ਚ ਆ ਗਈ ਹੈ ਨਾ ਜੀ।
ਹਾਂਜੀ ਹਾਂਜੀ, ਲੋਹ ਬਣਾ ਗਏ ਭਾਜੀ, ਐ ਕਾਗਜ਼ ਵਰਗੀ।
ਠੀਕ ਹੈ ਜੀ। ਬਿਲਕੁਲ ਬਿਲਕੁਲ ਬਿਲਕੁਲ।
ਆਹ ਥੋੜਾ ਕੁ ਭਾਜੀ ਰੱਖਦੀ ਇੱਕ ਥਣ ਨਾ ਮਾੜਾ ਜਿਹਾ 19 ਕੀ ਦਾ ਨਾਰਮਲ ਜਿਹਾ ਰੱਖਦੀ ਜੇ।
ਆ ਨੋਰਮਲ ਆ, ਥੋੜੀ ਬਾਈ ਰੱਖਦੀ ਹੈ ਨਾ ਜੀ।
ਹਾਂਜੀ, ਥੋੜੀ ਕੀ, ਪਰ ਧਾਰ ਦਾ ਹੁਣ ਫਰਕ ਹੋਊਗਾ ਜੇ।
ਧਾਰਾਂ ਬਰਾਬਰ ਵੀਰੇ,
ਕੋਈ ਦੋਵੇਂ ਟਾਈਮ ਵੀਡੀਓ ਕਾਲ ਤੇ ਚਵਾ ਕੇ ਵੇਖ ਲੇ, ਧਾਰਾਂ ਬਿਲਕੁਲ ਬਰਾਬਰ ਹੋਣਗੀਆਂ।
ਧਾਰਾਂ ਬਰਾਬਰ ਜਾਵਾਂ। ਠੀਕ ਹੈ ਜੀ।
ਕੋਈ ਦੋਵੇਂ ਟਾਈਮ ਵੀਡੀਓ ਕਾਲ ਤੇ ਚਵਾ ਕੇ ਵੇਖ ਲੇ ਭਾਜੀ।
ਠੀਕ ਹੈ ਵੀਰੇ।
ਹਾਂਜੀ
ਵੇਖੋ ਵੀਰ ਜੀ, ਚੰਗੀ ਝੋਟੀ ਆ ਗਈ ਆ, ਸਿੰਗ ਦੀ ਕੁਆਲਿਟੀ ਵੀ ਸ਼ਾਨਦਾਰ ਆ।
ਹਾਂਜੀ, ਬਾਕੀ ਬਹੁਤ ਸੀਲ ਸਿੰਘ ਵੇਖੋ, ਚੈਂਪੀਅਨ ਲੱਗਾ ਜੀ ਭਾਜੀ।
ਬਿਲਕੁਲ ਬਿਲਕੁਲ। ਬਾਕੀ ਧਾਰ ਧਾਰ ਤੇ ਲੱਗੀ ਆ ਹਨਾ ਜੀ।
ਕੱਟੀ ਭਾਜੀ ਕੱਲ ਨੂੰ ਜਾ ਕੇ ਕਿਸੇ ਘਰ ਬਣ ਜੇ ਨਾ ਤੇ ਭਾਜੀ ਤੋਕੜਾ ਗੱਭਣਾ ਵਿੱਚ ਝੋਟੀ ਵੇਚ ਦੇਈਦੀ 65,000 ਦੀ, ਤੋਕੜਾ ਗੱਭਣਾ ਵੇਚ ਜਾਂਦੀ ਅੱਜ ਤੋਂ ਜਾ ਕੇ ਬਣ ਜੇ 3 ਮਹੀਨਿਆਂ ਨੂੰ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਸੱਜਰ ਭਾਜੀ 1.30 ਦੀ, 1.25 30 ਦੀ ਝੋਟੀ ਜੇ ਸੱਜਰ ਕਿਸੇ ਕੋ ਬਣ ਜੇ
ਚੰਗੀ ਝੋਟੀ ਆ ਵੀਰੇ, ਉਹ ਰਾਜੀ ਝੋਟੀ ਆ ਹਨਾ।
ਬਿਲਕੁਲ ਜੀ।
ਹਾਂਜੀ, ਅੱਜ ਕੱਲ੍ਹ ਤਾਂ ਭਾਜੀ ਉਹ ਜੋ ਰੇਟ ਇਹਦਾ ਕਰ ਦੇਣਾ ਨਾ, ਉਹਨੀ ਅਵਸਰਾਂ ਕੱਟੀਆਂ ਵੀ ਨਹੀਂ ਜੀ ਮਿਲਦੀਆਂ।
ਹਾਂਜੀ, ਠੀਕ ਹੈ ਜੀ,
ਜੋ ਰੇਟ ਫ੍ਰੀ ਵਾਲਾ ਤੋਕਣ ਵਾਲਾ ਭਾਈ ਕੋਈ ਵੀਰ ਦੁੱਧ ਚੋਵੇ।
ਠੀਕ ਹੈ ਵੀਰੇ। ਹੁਣ ਦੁੱਧ ਮੌਜੂਦਾ ਕਿੰਨਾ?
ਹਾਂਜੀ, ਦੁੱਧ ਮੌਜੂਦਾ ਭਾਜੀ 7 ਦੀ ਗਰੰਟੀ ਦੇ ਦਾਂਗੇ ਅਸੀਂ, ਜੋ ਕਿ 8 ਹੀ ਲਿਆਂਦਾ ਘਰ, ਪੱਠੇ ਪੱਠੇ ਪੁੱਠੇ ਘੱਟ ਹੀ ਜੀ ਨਹੀਂ ਲਾਇਆ ਝੋਟੀ ਨੇ। ਹੁਣ 7 ਦੀ ਗਰੰਟੀ ਲੈ ਜੇ, ਦੋਵੇਂ ਟਾਈਮ ਵੀਡੀਓ ਕਾਲ ਤੇ ਚਵਾਲੇ।
7 ਕਿਲੋ। ਠੀਕ ਹੈ ਵੀਰੇ।
ਹਾਂਜੀ, ਜੋ ਸੱਚਾਈ ਪਹਿਲੀ ਵੀਡੀਓ ਸੱਚਾਈ ਦੱਸਾਂਗੇ।
ਵੇਖ ਲਓ ਵੀਰੇ, ਬਿਲਕੁਲ ਬਿਲਕੁਲ।
ਹਾਂਜੀ, ਵਿਖਾਉਣ ਨੂੰ ਭਾਵੇਂ ਵੀਰ ਜੀ ਕਹੀ ਹੋਇਆ ਝੋਟੀ ਨੂੰ 10 ਕਿਲੋ ਕਹੀ ਜਾਈਏ, ਝੋਟੀ 10 ਕਿਲੋ ਮੰਨ ਕੇ ਝੂਠ ਰਖਾਉਂਦੀ ਜੇ 10 ਕਿਲੋ ਕਹਦੇ ਤਾਂ ਵੀ ਚੱਲਦੀ।
ਵੇਖੋ ਵੀਰੇ, ਸਿੰਗ ਦੀ ਕੁਆਲਿਟੀ ਚੰਗੀ ਹੈ ਨਾ ਜੀ। ਹਾਂਜੀ ਬਿਲਕੁਲ, ਵਿਖਾਵਾ ਚੰਗਾ ਹੈ ਨਾ ਜੀ।
ਵਿਖਾਵਾ ਚੰਗਾ, ਪਰ ਨਹੀਂ ਜਿਹੜੀ ਸਾਡੇ ਕੋਲ ਦੁੱਧ ਹੈ ਅਸੀਂ ਘਰ ਆ ਕੇ 7 ਲੀਟਰ ਠੰਡਾ ਕਰਕੇ ਬਰਫ ਵਾਲਾ ਦੁੱਧ ਚੋਦਾਂਗੇ 6 ਤੋਂ ਬਾਹਰ।
6 ਤੋਂ ਬਾਹਰ 7 ਕਿਲੋ ਦੁੱਧ ਹੈ ਨਾ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤੇ?
ਮਿਲੂਗੀ ਭਾਜੀ ਪਹਾੜੇ ਤੇ ਐ ਮਾੜਾ ਜਿਹਾ ਸੁੱਟੋ ਥੱਲੇ ਬਹਿ ਜਾਓ ਤੇ ਇੱਕੇ ਦਮ ਪਸਮਾ ਲਾ ਆਉਂਦੀ ਜੀ, ਕਿੱਲੇ ਗੜ ਜੂ ਥਾਂ ਨੋਕ ਵਾਲਾ ਥਣ ਲੱਗਿਆ ਜੀ।
ਹਾਂਜੀ, ਠੀਕ ਹੈ ਜੀ। ਤੇ ਵੀਰੇ ਮੁੱਲ
ਮੁੱਲ ਭਾਜੀ ਕਿੰਨਾ ਕਰਦੀ ਅਸੀਂ ਝੋਟੀ ਦੇ ਲੋਕੀ ਵੇਖੋ 70 70 ਕਰੀ ਜਾਂਦੇ ਜੀ।
ਤੇ ਜਾਇਜ਼ ਹੀ ਜਾਣਦੇ ਹੋ,
ਕਰਾ ਲਓ ਜਿੰਨਾ ਕਰਾਉਣਾ
ਕਰੋ ਦੱਸੋ ਕੋਈ ਨਾ।
ਤੁਸੀਂ ਦੱਸ ਦਿਓ ਭਾਜੀ, ਜਿੰਨੀ ਛੋਟ ਕਰਾਉਣੀ ਕਰੋ ਭਾਜੀ ਤੁਸੀਂ।
ਨਹੀਂ ਨਹੀਂ ਕਰੋ ਵੀਰੇ, ਕਰੋ, ਛੋਟ ਕਰਾ ਦਿੰਨੇ ਆ।
60 ਕਰ ਦਾਂ, 60 ਕਰ ਦਾਂ।
ਹਾਂਜੀ, ਦੇ ਦੀ ਭਾਜੀ 65 ਦੀ, ਤੁਸੀਂ ਕਰਾ ਲਓ, ਹੋਰ ਕਰਾ ਲਓ ਜਿੰਨਾ ਕਰਾਉਣਾ।
65 ਦੀ?
ਬਾਕੀ ਭਾਜੀ ਝੋਟੀ ਮਿਲੂਗੀ ਨਾ
60 ਦੀ ਫਿਰ ਜਾਂਦੇ, 60 ਦੀ ਜਾਂਦੇ ਵੀਰੇ।
60 ਚੋਂ ਕਰਾ ਲਓ, ਹੋਰ ਕਰਾਉਣਾ ਜੀ ਭਾਜੀ।
402 ਹੀ ਛੱਡ ਦੇ ਫਿਰ ਵੀਰੇ, 58 ਦੀ ਜਾਂਦੇ।
ਭਾਜੀ 4 ਹੀ ਛੱਡ ਦਾਂਗੇ, 56,000 ਦੀ ਝੋਟੀ ਦੇ ਦਾਂਗੇ।
56,000 ਦੀ।
ਹਾਂਜੀ, ਵੇਖੋ ਭਾਜੀ ਅਨਸਰ ਕੱਟੀ ਹੋਣੀ ਜਿੰਨੇ ਮਿਲਦੀ, ਦੁੱਧ 7 ਕਿਲੋ ਚੋਵੇ, ਕੱਲ ਨੂੰ ਬਣ ਜੇ ਤੋਕੜਾ ਗੱਬਣਾ ਜੀ ਭਾਜੀ 65-70,000 ਦੀ ਜਲਦੀ ਜੀ।
ਕਿਆ ਬਾਤਾਂ ਜੀ। ਵੇਖੋ ਵੀਰੇ, 56,000 ਦੀ ਵੀਰ ਕਹਿੰਦਾ ਝੋਟੀ ਦੇ ਦਾਂਗੇ।
ਹਾਂ, ਬਾਕੀ ਦੂਰੋਂ ਵੀ ਮਾਨਦਾਨ ਕਰ ਦੋ।
ਚੰਗੀ ਝੋਟੀ ਆ ਵੀਰੇ, ਨੋਕ ਵਾਲਾ ਥਣ ਲੱਗਿਆ।
ਵੇਖੋ ਭਾਜੀ ਸਿੰਘ ਸੁੰਗ ਦੀ ਕੁਆਲਿਟੀ ਵਿਖਾ ਦਿਓ।
ਬਿਲਕੁਲ, ਸਿੰਗ ਦੀ ਕੁਆਲਿਟੀ ਵੀ ਸ਼ਾਨਦਾਰ।
2.5 ਕੁ ਮਹੀਨਿਆਂ ਦਾ ਸੂਆ ਜੇ ਝੋਟੀ ਦਾ, ਝੋਟੀ ਦਾ ਬੱਚਾ ਗਿਆ ਮਾਰ।
ਹਾਂਜੀ,
ਹਾਂਜੀ, ਬਹੁਤਾ ਚਿਰ ਦੀ ਨਹੀਂ ਜੇ ਸੂਈ।
ਵੇਖੋ ਵੀਰੇ, ਸਿੰਗ ਦੀ ਕੁਆਲਿਟੀ ਵੀ ਸ਼ਾਨਦਾਰ ਆ, ਥਣ ਦੀ ਕੁਆਲਿਟੀ ਵੀ ਚੈੱਕ ਕਰ ਲਓ, ਗੇਟ ਗੇਟ ਤੇ ਥਣ ਲੱਗਿਆ ਜੀ।
ਹਾਂਜੀ ਹਾਂਜੀ,
ਚੰਗੀ ਝੋਟੀ ਆ ਵੀਰੇ, ਨੋਰਮਲ ਜੀ ਵੀਰ ਨੇ ਦੱਸਤਾ ਬਾਈ ਦਾ। ਬਾਕੀ ਧਾਰਾਂ ਵੀਰ ਕਹਿੰਦਾ ਕੋਈ ਵੀਡੀਓ ਕਾਲ ਤੇ ਚਵਾਓ ਆਉਣ ਚੋਂ, ਧਾਰਾਂ ਧੂਰਾਂ ਬਰਾਬਰ ਆ ਉਦਾਂ ਥਣ ਦੀਆਂ ਹਨਾ ਜੀ।
ਧਾਰਾਂ ਦੋਵੇਂ ਵੀਡੀਓ ਕਾਲ ਤੇ ਚਵਾ ਕੇ ਫੇਰ ਸੌਦਾ ਕਰ ਲੈ ਬਰਾਬਰ ਭਾਜੀ, ਇੱਕ ਧਾਰ ਦਾ ਨਹੀਂ ਫਰਕ ਹੋਊਗਾ ਜੇ ਦੋਵੇਂ ਟਾਈਮ ਵੀਡੀਓ ਕਾਲ ਤੇ ਚਵਾਲੇ ਭਾਜੀ।
ਠੀਕ ਰੇਟ ਆ ਵੀਰੇ।
ਹਾਂਜੀ
ਖੋਲ ਮਾੜੀ ਤੋਰਾ ਵਿਖਾ ਦੀ ਇੱਕ ਵੀਰੇ। ਵੇਖੋ ਵੀਰੇ, ਉਹ ਚੰਗੀ ਝੋਟੀ ਆ, ਰੇਟ ਜਮਾਂ ਜਾਇਜ਼ ਆ, 56,000 ਦੀ ਵੀਰ ਕਹਿੰਦਾ ਝੋਟੀ ਦੇ ਦਾਂਗੇ।
ਭਾਜੀ, ਇਹਨੇ ਦੀ ਅੰਸਰ ਕੱਢੀ ਹੋਈ ਜੀ ਮਿਲਦੀ ਉਹਨਾਂ ਭਾਜੀ ਬੜੀ ਦੂਰ ਇੱਕ ਪੰਜ ਦੀ ਲਿਆਂਦੀ
ਲੋਹੀ ਚ ਆ ਗਈ ਆ ਵੀਰੇ ਝੋਟੀ, ਚੰਗੀ ਝੋਟੀ ਆ, ਸਿੰਗ ਦੀ ਕੁਆਲਿਟੀ ਵੀ ਸ਼ਾਨਦਾਰ ਆ, ਥਣ ਦੀ ਕੁਆਲਿਟੀ ਵੀ ਸ਼ਾਨਦਾਰ ਜੋ, ਨੋਕ ਵਾਲਾ ਥਣ ਕੱਢਿਆ ਜੀ। ਚੰਗੀ ਝੋਟੀ ਆ ਜੀ। ਤੋਰ ਦੇ ਲੰਮੀ ਤੋਰ ਦੇ ਹੋਰ
ਲੰਮੇ ਤੋਰ ਦੋ ਭਾਜੀ, ਉਹਨਾਂ ਦੇ ਇੱਕ ਪੰਜ ਦੀ ਲਿਆਂਦੀ, ਬੱਚਾ ਮੰਗ ਕਰਕੇ ਥੋੜੀ ਝੋਟੀ 3 ਕੁ ਮਹੀਨੇ ਦਾ ਸੂਆ ਜੇ, ਢਾਈਆਂ ਤਿੰਨਾਂ।
ਥੋੜੇ ਚਿਰ ਦਾ ਸੂਆ ਹੈ।
ਹਾਂਜੀ ਹਾਂਜੀ, 10
ਲੈ ਆਓ ਵੀਰ ਜੀ, ਲੈ ਆਓ।
ਦੁੱਧ ਭਾਜੀ ਕੋਈ ਚੰਗੀ ਸੇਵਾ ਕਰੀ ਜੀ, ਦੁੱਧ ਭਾਜੀ 10 ਕਿਲੋ ਵਿੱਚ ਵਾ ਦੂਗੀ ਜੀ।
ਠੀਕ ਹੈ ਜੀ।
ਹਾਂਜੀ, ਵੇਖੋ ਭਾਜੀ ਚੈਂਪੀਅਨ ਸਿੰਗ ਲੱਗਾ ਜੀ, ਐ ਕਾਗਜ਼ ਵਰਗੀ ਚਮੜੀ ਜੀ ਭਾਜੀ।
ਬਿਲਕੁਲ, ਸਿੰਗ ਦੀ ਕੁਆਲਿਟੀ ਚੰਗੀ ਹੈ ਨਾ।
ਬੂਥੀ ਵੇਖੋ, ਕੌਲੀ 'ਚ ਪਾਣੀ ਪੀ ਕੇ ਪੀਣ ਵਾਲੀ ਜੀ।
ਬਿਲਕੁਲ ਜੀ, ਚੰਗੀ ਲੱਗੀ ਹੈ ਹਨਾ।
ਹਾਂਜੀ, ਬੂਥੀ ਵੇਖੋ। ਹਾਂਜੀ ਹਾਂਜੀ, ਇੱਕ ਨੰਬਰ ਦੀ ਚਵਾਈ ਲੱਗੀ।
ਬਿਲਕੁਲ ਬਿਲਕੁਲ
ਹਾਂਜੀ, ਬੂਥੀ ਵਿਖਾ ਦਿਓ ਇੱਕ ਸਿੰਗੀ ਸੁੰਗੀ ਆਡਰ ਤੇ ਨਾੜਾ ਨੂੜਾ।
ਬਿਲਕੁਲ ਬਿਲਕੁਲ ਜੀ, ਚੰਗੀ ਲੱਗੀ ਹੈ ਜੀ। ਠੀਕ ਹੈ ਵੀਰੇ, ਚੈੱਕ ਕਰ ਲਓ, ਥਣ ਥੁਣ ਚੰਗਾ ਵਾ, ਰੇਟ ਜਮਾਂ ਜਾਇਜ਼ ਆ।
ਉਹ ਬੱਚਾ
ਬਾਕੀ ਵੀਰੇ ਜੇ ਕੋਈ ਜੋੜਾ ਹੀ ਵੀਰ ਪਾਲੂਗਾ ਤੇ ਮਾਨਤਾਨ ਹੋਰ ਕਰ ਦਿਓ,
ਭਾਜੀ ਖੁੱਲਾ ਮਾਨਤਾਨ ਕਰ ਦਾਂਗੇ, ਕੋਈ ਫੋਨ ਲਾਵੇ।
ਫੋਨ ਲਾਵੇ ਕੋਈ ਵੀਰ, ਜੋੜੇ ਜੋ ਮਾਨਤਾਨ ਹੋ ਜੂ।
ਹਾਂਜੀ ਹਾਂਜੀ, ਕਰ ਦਾਂਗੇ, ਦੂਰੋਂ ਕੋਈ ਮਾਨਤਾਨ ਫੁੱਲ ਹੋ ਜਾਊਗਾ ਜੀ।
ਠੀਕ ਹੈ ਵੀਰੇ, ਬਿਲਕੁਲ।
ਹਾਂਜੀ, ਫੋਨ ਲਾ ਲੇ ਕੋਈ।
ਵੇਖੋ ਵੀਰਿਓ, ਜਾਇਜ਼ ਰੇਟ ਨੇ ਦੋਵਾਂ ਦੇ।
ਹਾਂਜੀ, ਬਾਕੀ ਭਾਜੀ ਜਿੰਨੇ ਦੀ ਇਹ ਦੋਵੇਂ ਦੇ ਦਈਏ ਜੇ ਬਣ ਜੇ ਕੱਲੀ 1.30 ਦੀ ਜੇ ਸੱਜਰ।
ਬਿਲਕੁਲ ਬਿਲਕੁਲ। ਚਲੋ ਉਹ ਤਾਂ ਵੀਰੇ ਸੇਵਾ ਕਿਸੇ ਦੀ ਹਨਾ ਜੀ।
ਹਾਂਜੀ, ਕੱਲੀ ਜੇ ਜਦ। ਹਾਂਜੀ ਹਾਂਜੀ, ਸੇਵਾ ਕਰਕੇ ਕੋਈ ਬਣਾ ਲਿਆ, ਇਹ ਕਿ ਵੀ ਦੁਖਣਾ ਨਹੀਂ ਭਾਈ, ਜਿੰਨਾ ਦੁੱਧ ਦੇਈ ਜਾਊ, ਜਿੰਨਾ ਖਾਈ ਜਾਊ ਉਹ ਤੋਂ ਵੱਧ ਇਹਨੇ ਦੇਈ ਜਾਣਾ ਜੀ।
ਠੀਕ ਹੈ ਵੀਰੇ,
ਹਾਂਜੀ ਹਾਂਜੀ, ਬਾਕੀ ਜਮਾ ਭਾਅ ਫਿਰ ਕੱਟੀ ਵਾਲਾ ਕਰਤਾ ਜੀ।
ਠੀਕ ਹੈ ਜੀ।
ਹਾਂਜੀ, ਵੇਖੋ
ਬਿਲਕੁਲ ਚੰਗੀ ਝੋਟੀ ਆ ਜੀ। ਵੇਖੋ ਵੀਰੋ, ਰੇਟ ਵੀਰ ਨੇ ਜਮਾਂ ਜਾਇਜ਼ ਕਰਤੇ ਆ। ਬਾਕੀ ਵੀਰ ਕਹਿੰਦਾ ਕੋਈ ਜੋੜਾ ਹੀ ਪਾ ਲੂਗਾ, ਹੋਰ ਮਾਣ ਤਾਨ ਖੁੱਲਾ ਕਰ ਦਾਂਗੇ। ਬਾਕੀ ਸਾਰੇ ਵੀਰਾਂ ਨੂੰ ਇਹ ਬੇਨਤੀ ਹੁੰਦੀ ਹੈ ਵੀਰੇ, ਤੁਸੀਂ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚੋ, ਆਪਦੀ ਚਵਾਈ ਕਰੋ, ਪਾਸ ਕਰੋ, ਉਹ ਤੁਹਾਡਾ ਵੀਰ ਜੀ ਆਪਦਾ ਫਰਜ਼ ਬਣਦਾ ਜੀ।
ਭਾਜੀ ਵੀਡੀਓ ਕਾਲ ਤੇ ਚਵਾਲੇ ਭਾਵੇਂ ਦੋ ਟਾਈਮ ਕੋਈ।
ਬਿਲਕੁਲ ਵੀਰੇ, ਬਿਲਕੁਲ।
ਹਾਂਜੀ ਹਾਂਜੀ, ਦੁੱਧ ਜਿੰਨਾ ਉਹਨਾਂ ਦੱਸੋ।
ਹਾਂਜੀ, ਬਿਲਕੁਲ ਵੀਰੇ, ਨਾਮ ਦੱਸ ਦਿਓ ਆਪਦਾ।
ਨਾਮ ਮੇਰਾ ਵੀਰ ਜੀ ਜੀਵਨਪ੍ਰੀਤ ਸਿੰਘ ਜੀ।
ਹਾਂਜੀ।
ਪਿੰਡ ਮੇਰਾ ਲੋਹਾਰਕਾ ਕਲਾਂ ਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ ਜੀ।
ਹਾਂਜੀ। ਹਾਂਜੀ।
ਨੇੜੇ ਸਾਨੂੰ ਰਾਜਾਸਾਂਸੀ ਏਅਰਪੋਰਟ ਪੈਂਦਾ 6 ਕਿਲੋਮੀਟਰ।
ਠੀਕ ਹੈ ਜੀ।
ਹਾਂਜੀ ਹਾਂਜੀ, ਲੋਹਾਰਕਾ ਰੋਡ ਵੀ ਆਪਣਾ ਮੇਨ ਜੇ ਲੱਗੇ।
ਠੀਕ ਹੈ ਜੀ।
ਹਾਂਜੀ, ਫੋਨ ਨੰਬਰ ਭਾਜੀ 98146 79336।
ਫੋਨ ਨੰਬਰ ਦੱਸ ਦਿਓ ਵੀਰੇ। ਹਾਂਜੀ।
ਦੂਜਾ ਨੰਬਰ ਜੀ 97810 74486।
ਠੀਕ ਹੈ ਵੀਰ ਜੀ। ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।